ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਆਰਤਾ ਦਾ ਮਤਲਬ ਵੀ ਹੁੰਦਾ ਜੀ ਮੰਗਤਾ, ਮੰਗਣ ਵਾਲਾ। ਰੋਜ਼ ਗੁਰੂ ਦੀ ਹਜ਼ੂਰੀ ਵਿੱਚ ਜਦੋਂ ਜਪਜੀ ਸਾਹਿਬ ਦਾ ਪਾਠ ਪੜ੍ਹੀਏ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਬਚਨ ਸਾਰਿਆਂ ਨੂੰ ਚੇਤੇ ਨੇ। ਇਹ ਬਚਨ ਆਪਾਂ ਰੋਜ਼ ਪੜ੍ਹਦੇ ਹਾਂ। ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਜੀਵਾਂ ਨੂੰ ਦੇਣ ਵਾਲਾ, ਪਾਲਣ ਵਾਲਾ, ਸੁੱਖ ਬਖਸ਼ਦਾ, ਦਾਤਾਂ ਬਖਸ਼ਦਾ, ਇੱਕੋ ਹੀ ਹੈ ਉਹ ਦਾਤਾ ਅਕਾਲ ਪੁਰਖ ਵਾਹਿਗੁਰੂ। ਤੇ ਬੇਨਤੀ ਕੀ ਕੀਤੀ ਵੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਵੀ ਇਹੋ ਜਿਹਾ ਦਾਤਾ ਜਿਹੜਾ ਸਾਰਿਆਂ ਨੂੰ ਦਿੰਦਾ ਹੈ, ਕਿਤੇ ਅਸੀਂ ਇਸ ਜ਼ਿੰਦਗੀ ਦੇ ਸੁੱਖ ਪ੍ਰਾਪਤ ਕਰਕੇ, ਦਾਤਾਂ ਪ੍ਰਾਪਤ ਕਰਕੇ ਉਹਨੂੰ ਭੁੱਲ ਨਾ ਜਾਈਏ। ਜਦੋਂ ਸ੍ਰੀ ਰਾਗ ਦੀ ਆਰੰਭਤਾ ਹੁੰਦੀ ਹੈ ਨਾ ਸਾਧ ਸੰਗਤ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਹਿਲਾ ਹੀ ਸ਼ਬਦ ਹੈ, ਮੋਤੀ ਤਾਂ ਮੰਦਰ ਉਸਰੈ। ਹੁਣ ਇਹ ਨਹੀਂ ਕਿ ਸਾਧ ਸੰਗਤ ਸਾਡੇ ਕੋਲ ਦੁਨਿਆਵੀ ਪੱਖ ਤੋਂ ਕੋਈ ਕਮਜ਼ੋਰੀ ਹੋਵੇ, ਭਾਵ ਕਿ ਧਨ ਦੌਲਤ ਦਾ ਪੱਖ ਜਿਹੜਾ ਸਾਡਾ ਸੰਸਾਰਿਕ ਪੱਧਰ ਦਾ, ਸਮਾਜਿਕ ਪੱਧਰ ਦਾ, ਉਹ ਘਾਟ ਹੋਵੇ ਕਿਸੇ ਗੱਲ ਦੀ। ਸਾਹਿਬ ਕਹਿੰਦੇ ਵੀ ਗੁਰਸਿੱਖਾ ਤੇਰੇ ਘਰ ਦੇ ਵਿੱਚ ਤਾਂ ਸਭ ਕੁਝ ਹੋਣਾ ਚਾਹੀਦਾ। ਮੋਤੀਆਂ ਦੇ ਮੰਦਰ ਘਰ ਬਣੇ ਹੋਣ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਹੇ ਜੜਾਓ, ਰਤਨਾਂ ਦਾ ਜੜਾਓ ਕੀਤਾ ਹੋਵੇ ਕੰਧਾਂ ਦੀਵਾਰਾਂ ਥੰਮਲਿਆਂ ਦੇ ਉੱਪਰ। ਕਸਤੂਰ ਕੁੰਗੂ ਅਗਰ ਚੰਦਨ, ਇਹ ਸਾਰੀਆਂ ਸੁਗੰਧੀਆਂ ਬੇਸ਼ਕੀਮਤੀ ਨੇ ਸਾਧ ਸੰਗਤ, ਇਹਨਾਂ ਦੀ ਖੁਸ਼ਬੂ ਘਰ ਦੇ ਵਿੱਚੋਂ ਆਉਂਦੀ ਹੋਵੇ। ਦੇਖੋ ਕਿੱਡੀ ਅਮੀਰੀ ਹੋਵੇਗੀ ਉਹ ਘਰ ਦੀ, ਕਿੱਡਾ ਅਮੀਰ ਘਰਾਣਾ ਹੋਵੇਗਾ ਉਹ। ਤੇ ਸਾਹਿਬ ਜੀ ਫਰਮਾਉਂਦੇ ਵੀ ਗੁਰਸਿੱਖਾ ਤੇਰੇ ਕੋਲ ਇੰਨਾ ਕੁਝ ਹੋਵੇ, ਇਹਦੇ ਹੋਣ ਦੇ ਬਾਵਜੂਦ ਇੱਕ ਗੱਲ ਚੇਤਾ ਰੱਖੀ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਮਤਾ ਕਿਤੇ ਇਹ ਦਾਤਾਂ ਵੇਖ ਕੇ, ਇਹ ਸੁੱਖ ਵੇਖ ਕੇ, ਘਰ-ਬਾਰ ਵੇਖ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲ ਜਾਏ, ਇਹ ਨਾ ਹੋਵੇ ਕਿਤੇ, ਕਿਉਂਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਬੰਦੇ ਨੂੰ ਦਾਤਾਂ ਚੰਗੀਆਂ ਲੱਗਣ ਲੱਗ ਜਾਂਦੀਆਂ। ਜਦੋਂ ਇਹਨੂੰ ਦਾਤਾਂ ਮਿਲਦੀਆਂ, ਸੁੱਖ ਮਿਲਦਾ ਨਾ, ਕਈ ਵਾਰ ਸੁੱਖਾਂ ਵਿੱਚ ਉਲਝ ਜਾਂਦਾ, ਦਾਤਾਂ ਵਿੱਚ ਹੀ ਸਾਧ ਸੰਗਤ ਇਹ ਖਚਤ ਹੋ ਜਾਂਦਾ। ਇਹਨੂੰ ਚੰਗਾ ਲੱਗਦਾ ਪੁੱਤ, ਇਹਨੂੰ ਚੰਗੇ ਲੱਗਦੇ ਸੁੱਖ, ਘਰ-ਬਾਰ ਚੰਗਾ ਲੱਗਦਾ। ਪਰ ਜਿਹਨੇ ਇਹ ਸਾਰਾ ਕੁਝ ਬਖਸ਼ਿਸ਼ ਕੀਤਾ, ਸਾਹਿਬ ਕਹਿੰਦੇ ਉਹਨੂੰ ਭੁੱਲ ਜਾਂਦਾ। ਸੁਖਮਨੀ ਸਾਹਿਬ ਬਾਣੀ ਪੜ੍ਹੀ ਨਾ ਪਹਿਲਾਂ, ਜਾਪ ਹੋਏ ਸੁਖਮਨੀ ਸਾਹਿਬ ਜੀ ਦੇ, ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਚੇਤਾ ਕਰਾਇਆ, ਉਹ ਮਾਲਕ ਦਾ ਚੇਤਾ ਕਰਾਇਆ, ਉਹ ਠਾਕੁਰ ਦੇ ਅੱਗੇ ਜਿਹਦੇ ਅੱਗੇ ਅਰਦਾਸ ਕਰਨੀ ਹੈ, ਜਿਹਦੇ ਅੱਗੇ ਬੇਨਤੀ ਕਰਕੇ ਸਭ ਕੁਝ ਮੰਗਣਾ, ਕਿਉਂਕਿ ਦਿੱਤਾ ਉਹਦਾ ਹੀ ਹੈ ਸਭ ਕੁਝ। ਸਾਹਿਬ ਫਰਮਾਉਂਦੇ, ਜੇ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹਦੇ ਕਿਰਪਾ ਦੇ ਨਾਲ ਤੇਰੇ ਘਰ ਦੇ ਵਿੱਚ ਸੁੱਖ ਹੈ ਤੇ ਉਹ ਸੁੱਖਾਂ ਦੀ ਜ਼ਿੰਦਗੀ ਆਪਣੇ ਘਰ ਵਿੱਚ ਤੂੰ ਬਤੀਤ ਕਰ ਰਿਹਾ, ਉਸ ਮਾਲਕ ਵਾਹਿਗੁਰੂ ਦੀ ਕਿਰਪਾ ਨਾਲ, ਜਿਸ ਦੀ ਦਇਆ ਨਾਲ ਤੂੰ ਬਤੀਤ ਕਰ ਰਿਹਾ ਸੁੱਖਾਂ ਦੀ ਜ਼ਿੰਦਗੀ, ਉਹਨੂੰ ਚੇਤੇ ਵੀ ਕਰ। ਜੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਇੱਥੋਂ ਤੱਕ ਵੀ ਕਹਿ ਦਿੱਤਾ ਵੀ ਤਨ ਨੂੰ ਜੇ ਸੁਗੰਧੀਆਂ ਵੀ ਲਾਉਣਾ ਨਾ, ਆਪਾਂ ਪਰਫਿਊਮ ਲਾ ਲਈਏ, ਸੈਂਟ ਲਾ ਲਈਏ, ਸਾਹਿਬ ਕਹਿੰਦੇ ਲਾ ਸੁਗੰਧੀ ਲਾ ਆਪਣੇ ਤਨ ਨੂੰ ਸ਼ਿੰਗਾਰ, ਪਰ ਸ਼ਿੰਗਾਰਨ ਲੱਗਿਆਂ ਉਸ ਮਾਲਕ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰ ਵੀ ਉਹਨੇ ਇਹ ਸ਼ਿੰਗਾਰ ਬਖਸ਼ਿਸ਼ ਕੀਤਾ। ਜੇ ਪ੍ਰਸਾਦ ਸੁਗੰਧਤ ਤਨ ਲਾਵੈ, ਜਿਸ ਮਾਲਕ ਦੀ ਕਿਰਪਾ ਦੇ ਨਾਲ ਤੂੰ ਤਨ ਨੂੰ ਸੁਗੰਧੀਆਂ ਲਾਉਣਾ ਤੇ ਉਸ ਨੂੰ ਸਿਮਰ ਵੀ, ਉਹਨੂੰ ਚੇਤੇ ਵੀ ਕਰ। ਤੇ ਸਾਧ ਸੰਗਤ ਭਾਵ ਕੀ ਉਹ ਦਾਤਾ ਹੈ, ਉਹ ਮਾਲਕ ਹੈ, ਸਭ ਕੁਝ ਉਹਦੀ ਕਿਰਪਾ ਦੇ ਨਾਲ ਮਿਲ ਰਿਹਾ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇਹ ਸ਼ਬਦ ਜਿਹੜਾ ਬੱਚੇ ਪੜ੍ਹ ਕੇ ਗਏ, ਤੂੰ ਠਾਕੁਰ, ਆਪਾਂ ਵੀ ਅਰਦਾਸ ਉਹਦੇ ਅੱਗੇ ਕਰਨੀ ਹੈ। ਪਹਿਲਾਂ ਚੇਤਾ ਕਰਾਇਆ ਉਹਦੀ ਵਿਸ਼ੇਸ਼ਤਾ ਦਾ, ਉਹ ਵਿਸ਼ੇਸ਼ਤਾ ਕੀ ਹੈ ਉਹਦੀ, ਕਿਹੋ ਜਿਹਾ ਉਹ ਪਰਮਾਤਮਾ, ਉਹ ਠਾਕੁਰ ਹੈ, ਮਾਲਕ ਹੈ। ਤੂੰ ਠਾਕੁਰ ਤੁਮ ਪੈ ਅਰਦਾਸ। ਸਤਿਗੁਰੂ ਜੀ ਸਾਡੀ ਸਾਰਿਆਂ ਦੀ ਅਰਜ, ਅਰਜ ਜਮਾ ਦਾਸ, ਦੋਏ ਹੱਥ ਜੋੜ ਕੇ ਬੇਨਤੀ ਕੀਤੀ ਹੋਈ। ਤੇ ਅਰਦਾਸ ਸ਼ਬਦ ਦਾ ਅਰਥ ਵੀ ਇਹ ਹੈ ਅੰਤਰਜਾਮੀ, ਐੜੇ ਤੋਂ ਭਾਵ ਅੰਤਰਜਾਮੀ। ਕਿਹਦੇ ਅੱਗੇ ਅਰਦਾਸ? ਜਿਹੜਾ ਅੰਤਰਜਾਮੀ ਹੈ, ਸਾਡੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਈ ਵਾਰ ਕਿਸੇ ਕੋਲ ਪੁੱਛੀਏ ਨਾ, ਕਿਸੇ ਗਿਆਨਵਾਨ ਵਿਦਵਾਨ ਕੋਲ, ਉਹਨੂੰ ਕਹੀਏ ਵੀ ਦੁਨੀਆ ਦੀ ਸਭ ਤੋਂ ਤੇਜ਼ ਚੀਜ਼ ਕੀ ਹੈ, ਤੇ ਅਕਸਰ ਸਾਧ ਸੰਗਤ ਜਿਹੜੇ ਵਿਦਵਾਨ ਨੇ, ਗਿਆਨ ਪੁਰਸ਼ ਨੇ ਨਾ, ਉਹ ਕਹਿੰਦੇ ਸਭ ਤੋਂ ਤੇਜ਼ ਇਸ ਦੁਨੀਆ ਦੇ ਅੰਦਰ ਅਰਦਾਸ ਹੈ। ਅਜੇ ਮਨ ਵਿੱਚ ਕਈ ਵਾਰ ਫੁਰਨਾ ਬਣਿਆ ਹੀ ਹੁੰਦਾ ਨਾ ਸਾਧ ਸੰਗਤ, ਸੋਚ ਅਜੇ ਅਸੀਂ ਬਣਾਉਣੇ ਹੀ ਆ ਵੀ ਇਹ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ ਕਰਨੀ, ਅੱਜ ਸਤਿਗੁਰੂ ਕੋਲੋਂ ਇਹ ਮੰਗਣ ਵਾਸਤੇ ਜਾਣਾ। ਤੇ ਖਿਆਲ ਕਰਿਓ ਗੁਰੂ ਸਵਾਰਿਓ, ਸਾਡੇ ਤੇ ਤੁਹਾਡੇ ਸਭ ਨਾਲ ਸ਼ਾਇਦ ਬੀਤੀ ਹੋਵੇਗੀ ਇਹ ਗੱਲ ਵੀ ਤੁਸੀਂ ਅਜੇ ਮੂੰਹੋਂ ਜ਼ੁਬਾਨ ਤੋਂ ਬੋਲ ਕੇ ਮੰਗਿਆ ਵੀ ਨਹੀਂ ਹੋਵੇਗਾ ਤੇ ਮੇਰਾ ਸਤਿਗੁਰੂ ਉਹ ਅਰਦਾਸ ਪਹਿਲਾਂ ਹੀ ਪੂਰੀ ਕਰ ਦਿੰਦਾ। ਆਖੋ ਸਤਨਾਮ। ਉਹ ਪਹਿਲਾਂ ਹੀ ਪੂਰੀ ਕਰ ਦਿੰਦਾ ਅਰਦਾਸ। ਇਸ ਕਰਕੇ ਉਹਦੇ ਅੱਗੇ ਅਰਦਾਸ ਜਿਹੜਾ ਅੰਤਰਜਾਮੀ ਹੈ, ਰਾਰੇ ਤੋਂ ਭਾਵ ਜਿਹੜਾ ਰੱਖ ਹੈ, ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ।
ਉਹਦੀ ਰਕਸ਼ਾ, ਉਹਦੀ ਕੀਤੀ ਹੋਈ ਰਖਵਾਲੀ। ਸਾਧ ਸੰਗਤ, ਦੁਨੀਆ ਦਾ ਕੋਈ ਕਮਜ਼ੋਰ ਬੰਦਾ ਤੇ ਨਹੀਂ ਨਾ ਸਾਥ ਖੜਦਾ ਸਾਡੇ। ਅਸੀਂ ਜਾਣਦੇ ਹਾਂ ਜੀ ਜਿਹਦੇ ਕੋਲ ਤਾਕਤ ਹੈ, ਜਿਹਦੇ ਕੋਲ ਬਲ ਹੈ, ਅਸੀਂ ਉਹਦੀ ਸ਼ਰਨ ਵਿੱਚ ਜਾਈਏ। ਤੇ ਉਹ ਰਾਖਾ ਕਿਹੋ ਜਿਹਾ? ਸਾਹਿਬ ਫਰਮਾਉਂਦੇ, ਤਿੱਥੈ ਤੂੰ ਸਮਰੱਥ ਜਿੱਥੈ ਕੋਏ ਨਾਹੀ। ਤੇਰੀ ਸਮਰੱਥਾ, ਦੁਨੀਆ ਦੀ ਕੋਈ ਵੀ ਚੀਜ਼ ਬਣੀ ਹੁੰਦੀ ਹੈ ਨਾ ਸਾਧ ਸੰਗਤ, ਉਹਦੀ ਸਮਰੱਥਾ ਹੁੰਦੀ ਹੈ। ਆ ਮੋਟਰਸਾਈਕਲ ਤੁਸੀਂ ਖਰੀਦਦੇ ਹੋ, ਇਹਦਾ ਇੰਜਨ ਨਾ ਸਾਧ ਸੰਗਤ ਕਿਸੇ ਹਾਰਸ ਪਾਵਰ ਜਾਂ ਕਿਤੇ ਕੋਈ ਸੀਸੀ ਆਦਿਕ ਦੇ ਅਨੁਸਾਰ ਕੋਈ ਸ਼ਬਦਾਂ ਵਿੱਚ ਬੰਨਿਆ ਹੁੰਦਾ ਵੀ ਇੰਨੀ ਕੁ ਪਾਵਰ ਇਹਦੇ ਅੰਦਰ। ਕੋਈ ਗੱਡੀ ਖਰੀਦੋ, ਕੋਈ ਬਾਰਾਂ ਸੌ ਸੀਸੀ, ਕੋਈ ਪੰਦਰਾਂ ਸੌ ਸੀਸੀ ਇੰਜਨ ਹੋਵੇਗਾ। ਟਰੱਕ ਖਰੀਦੋਗੇ, ਇਹਦੀ ਇੰਨੀ ਹਾਰਸ ਪਾਵਰ ਵੀ ਇੰਨੀ ਘੋੜਿਆਂ ਜਿੰਨੀ ਤਾਕਤ ਇਹਦੀ ਖਿੱਚਣ ਦੀ। ਹਰ ਇੱਕ ਚੀਜ਼ ਗਿਣਤੀ ਦੇ ਵਿੱਚ ਹੈ, ਹਰ ਇੱਕ ਚੀਜ਼ ਮਿਣਤੀ ਵਿੱਚ ਹੈ, ਤੋਲ ਹੈ, ਮਾਪ ਹੈ, ਭਾਵ ਕਿ ਸਾਰਾ ਕੁਝ ਦਾਇਰੇ ਦੇ ਵਿੱਚ ਹੈ। ਪਰ ਇੱਕ ਚੀਜ਼ ਹੈ ਇਸ ਦੁਨੀਆ ਦੀ ਜਿਹਨੂੰ ਕਿਸੇ ਵੀ ਦਾਇਰੇ ਦੇ ਵਿੱਚ ਤੁਸੀਂ ਬੰਨ ਨਹੀਂ ਸਕਦੇ ਸਾਧ ਸੰਗਤ। ਉਹ ਸਾਰੀਆਂ ਬੰਦਸ਼ਾਂ ਤੋਂ ਪਰੇ ਹੈ। ਤੇ ਉਹ ਕੌਣ ਹੈ? ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਤੇ ਜਿਹਦੀ ਸਮਰੱਥਾ ਪਤਾ ਕੀ ਹੈ ਸਾਧ ਸੰਗਤ? ਹੋ ਸਕਦਾ ਵੀ ਮੇਰਾ ਹੱਥ ਇੱਥੇ ਇੱਕ ਦੋ ਫੁੱਟ ਤੱਕ ਜਾਵੇ, ਮੇਰੀ ਆਵਾਜ਼ ਸੌ ਮੀਟਰ ਦੋ ਸੌ ਮੀਟਰ ਤੱਕ ਚਲੀ ਜਾਵੇ। ਸਾਧ ਸੰਗਤ, ਸਾਡੀ ਸੁਣਨ ਦੀ ਸ਼ਕਤੀ ਦਾ ਵੀ ਦਾਇਰਾ ਹੈ, ਬੋਲਣ ਦਾ ਵੀ ਦਾਇਰਾ ਹੈ, ਸੋਚਣ ਦਾ ਦਿਮਾਗ ਦਿਮਾਗ ਦਾ ਵੀ ਦਾਇਰਾ ਹੈ। ਪਰ ਅਕਾਲ ਪੁਰਖ ਵਾਹਿਗੁਰੂ ਸਾਰੀਆਂ ਤਾਕਤਾਂ, ਸਾਰੀ ਸੋਚਣ ਦੀ ਤਾਕਤ, ਸੁਣਨ ਦੀ ਤਾਕਤ ਹੱਦ ਬੰਨੇ ਤੋਂ ਪਰੇ ਹੈ। ਇਸ ਕਰਕੇ ਸਾਹਿਬ ਨੇ ਕਿਹਾ ਵੀ ਤਿੱਥੈ ਤੂੰ ਸਮਰੱਥ। ਕਿੰਨਾ ਕੁ ਸਮਰੱਥ ਹੈ? ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਾਂ ਜਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਪੰਜਾਬ 'ਚ ਬੈਠਾ ਇੱਥੇ ਪਿਤਾ ਜਾਂ ਮਾਂ ਅਰਦਾਸ ਕਰਦੀ ਆਪਣੇ ਬੱਚਿਆਂ ਵਾਸਤੇ ਵੀ ਕੈਨੇਡਾ, ਅਮਰੀਕਾ ਉਹ ਬੈਠੇ ਹੋਏ ਨੇ, ਬੱਚੇ ਸਾਡੇ ਦੂਰ ਨੇ, ਕਿਤੇ ਨੌਕਰੀ ਕਰ ਰਹੇ ਨੇ, ਬਾਹਰਲੀ ਸਟੇਟ ਵਿੱਚ ਨੇ, ਤੇ ਸਾਧ ਸੰਗਤ ਵੇਖੋ ਨਾ ਅਰਦਾਸ ਕਿਵੇਂ ਪੂਰੀ ਹੋ ਜਾਂਦੀ ਹੈ, ਕਿਉਂਕਿ ਉਹਦੀ ਸਮਰੱਥਾ ਹੈ, ਉਹਦੀ ਪਹੁੰਚ ਹੈ, ਉਹਦਾ ਕੋਈ ਦਾਇਰਾ ਨਹੀਂ, ਕੋਈ ਹੱਦ ਨਹੀਂ। ਸਾਧ ਸੰਗਤ, ਤਿੱਥੈ ਤੂੰ ਸਮਰੱਥ ਜਿੱਥੈ ਕੋਏ ਨਾਹੀ। ਦੁਨੀਆ ਬਾਹਾਂ ਖੜੀਆਂ ਕਰਕੇ ਕਹਿੰਦੇ ਨੇ ਮੇਰੇ ਵੱਸ ਦੀ ਗੱਲ ਨਹੀਂ ਹੈ। ਪਰ ਕਦੀ ਸਤਿਗੁਰ ਨੇ ਕਿਹਾ ਹੋਵੇ, ਇਹ ਖਿਆਲ ਕਰਿਓ ਆਪਣੇ ਮਨ ਵਿੱਚ ਸਾਧ ਸੰਗਤ, ਕਿਸੇ ਪੇਸ਼ੈਂਟ ਨੂੰ ਲੈ ਕੇ ਜਾਓ ਨਾ ਹਸਪਤਾਲ ਦੇ ਵਿੱਚ, ਤੇ ਡਾਕਟਰ ਤਿੰਨ ਗੱਲਾਂ ਕਹਿ ਕੇ ਜਵਾਬ ਦਿੰਦੇ ਆ, ਰਵਾਨਾ ਕਰਦੇ। ਇੱਕ ਤਾਂ ਕਈ ਵਾਰ ਇਲਾਜ ਕਰਕੇ ਦਵਾ ਦਾਰੂ ਦੇ ਕੇ ਤੋਰ ਦਿੰਦੇ ਆ ਵੀ ਆਹ ਦਵਾ ਦਾਰੂ ਦਿਓ, ਖਵਾਓ ਪਿਆਓ, ਠੀਕ ਹੋ ਜਾਏਗਾ। ਸਾਧ ਸੰਗਤ, ਦੂਜਾ ਕਾਰਨ ਕੀ ਬਣਦਾ ਹੈ? ਉਹ ਕਹਿੰਦੇ ਨੇ ਵੀ ਭਾਈ ਸਾਡੇ ਵੱਸ ਦੀ ਗੱਲ ਨਹੀਂ ਹੈ।
ਵੀ ਸਾਡੇ ਕੋਲ ਇਹੋ ਜਿਹੀ ਦਵਾ ਦਾਰੂ ਨਹੀਂ ਹੈ। ਤੇ ਤੀਜੀ ਗੱਲ ਉਹ ਕਹਿੰਦੇ ਵੀ ਭਾਈ ਸੇਵਾ ਕਰ ਲੋ, ਹੁਣ ਬਹੁਤੇ ਕੋਈ ਸਾਹ ਇਹਦੇ ਬਾਕੀ ਨਹੀਂ। ਪਹਿਲਾਂ ਜਾਂ ਤਾਂ ਦਵਾ ਦਾਰੂ ਜਿੰਨੀ ਕੁ ਉਹਨਾਂ ਦੀ ਪਹੁੰਚ ਹੋਏਗੀ ਦੇ ਦੇਣਗੇ। ਦੂਜੀ ਗੱਲ ਕਹਿਣਗੇ ਵੀ ਸੇਵਾ ਕਰ ਲੋ ਭਾਈ, ਹੁਣ ਬਹੁਤਾ ਕੁਝ ਹੈ ਨਹੀਂ ਇਹਦੇ ਅੰਦਰ। ਤੇ ਤੀਜੀ ਗੱਲ ਉਹ ਆਖਰਕਾਰ ਕਹਿਣਗੇ ਵੀ ਸਾਡੇ ਵੱਸ ਦੀ ਗੱਲ ਨਹੀਂ, ਕਿਤੇ ਹੋਰ ਲੈ ਜਾਓ। ਸਾਧ ਸੰਗਤ, ਇਹ ਦੁਨਿਆਵੀ ਗੱਲ ਹੈ, ਸਮਾਜਿਕ ਗੱਲ ਹੈ, ਪਰ ਕਦੀ ਖਿਆਲ ਕਰਿਓ, ਕਦੀ ਗੁਰੂ ਨੇ ਹੱਥ ਖੜਾ ਕਰਕੇ, ਬਾਂਹ ਖੜੀ ਕਰਕੇ ਕਿਹਾ ਹੋਵੇ ਵੀ ਭਾਈ ਮੇਰੇ ਵੱਸ ਦੀ ਗੱਲ ਨਹੀਂ, ਵੀ ਤੈਨੂੰ ਇੱਥੋਂ ਇਹ ਮਿਲ ਨਹੀਂ ਸਕਦਾ, ਜਾਂ ਤੇਰੀ ਇਹ ਅਰਦਾਸ ਨਹੀਂ ਪੂਰੀ ਹੋ ਸਕਦੀ, ਵੀ ਤੂੰ ਇੱਥੇ ਨਹੀਂ ਕਿਤੇ ਹੋਰ ਜਾ ਕੇ ਅਰਦਾਸ ਕਰ। ਨਹੀਂ ਸਾਧ ਸੰਗਤ, ਗੁਰੂ ਐਸਾ ਨਹੀਂ। ਗੁਰੂ ਦੇ ਵੱਸ ਵਿੱਚ ਹੈ, ਜਾਂ ਕੈ ਵੱਸ ਹੈ ਖਾਨ ਸੁਲਤਾਨ, ਜਾਂ ਕੈ ਵੱਸ ਹੈ ਸਗਲ ਜਹਾਨ, ਉਹਦੇ ਵੱਸ ਵਿੱਚ ਹੈ, ਉਹ ਰਾਖਾ ਹੈ। ਐੜਾ ਅੰਤਰਜਾਮੀ, ਰਾਰਾ ਰਾਖਾ, ਦੱਦਾ ਦਾਤਾ, ਦਾਤਾਂ ਦੇਣ ਵਾਲਾ, ਤੇ ਸੱਸੇ ਤੋਂ ਭਾਵ ਹੈ ਸਰਬ ਵਿਆਪਕ, ਸਾਰਿਆਂ ਵਿੱਚ ਵਸਦਾ ਹੋਇਆ, ਜਿਹੜਾ ਸਾਰਿਆਂ ਦੇ ਵਿੱਚ ਹੀ ਸਮਾਇਆ ਹੋਇਆ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਹਰ ਇੱਕ ਹਿਰਦੇ ਘਟ ਦੇ ਅੰਦਰ ਉਹ ਪ੍ਰਮਾਤਮਾ ਅਕਾਲ ਪੁਰਖ ਦੀ ਜਿੰਦ ਹੈ, ਉਹਦੀ ਜਾਨ ਹੈ। ਅਸੀਂ ਉਹਦੇ ਅੱਗੇ ਅਰਦਾਸ ਕਰ ਰਹੇ ਹਾਂ। ਤੇ ਫਿਰ ਕੀ ਕਿਹਾ? ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਜੀਉ ਦਾ ਭਾਵ ਹੈ ਜਿੰਦ, ਜਿਹੜੇ ਅੰਦਰ ਸਾਹ ਚੱਲਦੇ ਨੇ, ਇਹ ਵੀ ਤੇਰੀ ਰਾਸ, ਤੇਰਾ ਖਜ਼ਾਨਾ। ਪਿੰਡ ਦਾ ਭਾਵ ਹੈ ਸਰੀਰ, ਇਹ ਵੀ ਤੇਰਾ ਦਿੱਤਾ ਖਜ਼ਾਨਾ, ਇਹ ਤੇਰੀ ਹੀ ਦਿੱਤੀ ਰਾਸ ਹੈ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਫਿਰ ਕਿਹਾ ਸਤਿਗੁਰ ਜੀ ਤੁਸੀਂ ਸਾਡੀ ਮਾਂ ਵੀ ਹੋ, ਕਿਉਂਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਭਉ ਕਿਹਾ ਕਾੜਾ ਜੀ। ਬੜੇ ਬਚਨ ਨੇ ਸਤਿਗੁਰ ਦੀ ਬਾਣੀ ਨੂੰ, ਜੇ ਸਮਝ ਕੇ ਚੱਲੋ ਗੁਰੂ ਨਾਲ ਐਸਾ। ਇੱਕ ਤਾਂ ਸੰਸਾਰਿਕ ਰਿਸ਼ਤੇ ਮਾਂ ਪਿਓ ਦੇ ਨੇ, ਉਸ ਤੋਂ ਪਹਿਲਾ ਰਿਸ਼ਤਾ ਸਾਧ ਸੰਗਤ ਉਹ ਰੱਬ ਦਾ ਹੈ, ਜਿਹੜਾ ਮਾਂ ਵਾਂਗ ਸਾਨੂੰ ਪਾਲਦਾ ਵੀ ਹੈ ਤੇ ਪਿਓ ਵਾਂਗ ਸਾਨੂੰ ਸਾਂਭਦਾ ਵੀ ਹੈ। ਸਾਧ ਸੰਗਤ, ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਸਾਹਿਬ ਕਹਿੰਦੇ ਉਹ ਮਾਲਕ ਵਾਹਿਗੁਰੂ ਦੇ ਅਸੀਂ ਬੱਚੇ ਹਾਂ, ਉਹਦੇ ਅੱਗੇ ਅਰਦਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੇਰੀ ਕਿਰਪਾ ਨਾਲ ਘਨੇਰੇ ਸੁੱਖ, ਇੱਕ ਨਹੀਂ ਦੋ ਨਹੀਂ। ਆ ਜਾਓ ਨਾ ਕਦੀ ਦੁਕਾਨਾਂ ਤੇ, ਬਾਜ਼ਾਰ ਦੇ ਵਿੱਚ ਸਾਧ ਸੰਗਤ, ਇੱਕ ਉੱਥੇ ਦੁਕਾਨ ਹੁੰਦੀ ਹੋਲਸੇਲ ਦੀ, ਇੱਕ ਦੁਕਾਨ ਹੁੰਦੀ ਰਿਟੇਲ ਦੀ, ਰਿਟੇਲ ਦੀ ਦੁਕਾਨ ਤੇ ਸਾਨੂੰ ਕੋਈ ਟਾਵਾਂ, ਕੋਈ ਵਿਰਲਾ ਸਮਾਨ ਮਿਲਦਾ ਵੀ ਖਾਸ ਖਾਸ ਚੀਜ਼ਾਂ, ਉਹਨਾਂ ਦਾ ਖਿਆਲ ਕਰਿਓ ਰੇਟ ਵੀ ਵਧੇਰੇ ਹੋਵੇਗਾ। ਉਹਨਾਂ ਨੇ ਆਪਣੀ ਪ੍ਰਾਈਜ਼ ਲਿਸਟ ਜਿਹੜੀ ਹੈ ਨਾ, ਰੇਟ ਜਿਹੜਾ ਉਹਨੇ ਹੁਣ ਵੱਖਰਾ ਲਾਇਆ ਹੋਵੇਗਾ, ਮਹਿੰਗੀਆਂ ਮਿਲਣਗੀਆਂ ਉਹ ਚੀਜ਼ਾਂ, ਮਿਲਦਾ ਵੀ ਸਭ ਕੁਝ ਨਹੀਂ। ਪਰ ਇੱਕ ਦੁਕਾਨ ਜਿਹੜੀ ਹੋਲਸੇਲ ਦੀ, ਜਿਹਨੂੰ ਆਪਾਂ ਥੋਕ ਦੀ ਦੁਕਾਨ ਕਹਿ ਦਿੰਦੇ ਹਾਂ, ਥੋਕ ਦੀ ਦੁਕਾਨ ਤੇ ਜਾਓ ਸਾਧ ਸੰਗਤ, ਉੱਥੋਂ ਸਾਰਾ ਕੁਝ ਹੀ ਮਿਲ ਜਾਂਦਾ ਤੇ ਮਿਲੇਗਾ ਵੀ ਸਸਤੇ ਭਾਅ ਦੇ ਵਿੱਚ। ਅਸੀਂ ਹਮੇਸ਼ਾ ਤਰਜੀਹ ਦਿੰਦੇ ਹਾਂ ਇਸ ਗੱਲ ਨੂੰ ਵੀ ਭਾਈ ਉਹ ਦੁਕਾਨ ਤਾਂ ਮਹਿੰਗੀ ਹੈ, ਉਹੀ ਚੀਜ਼ ਜਿਹੜੀ ਉਹ ਕਿਤੇ ਥੋਕ ਦੀ ਦੂਜੀ ਦੁਕਾਨ ਤੋਂ ਜਾਓ ਖਰੀਦਣ ਤੇ ਉਹ ਸਸਤੇ ਭਾਅ ਦੇ ਵਿੱਚ ਮਿਲਦੀ ਹੈ। ਸਾਧ ਸੰਗਤ ਇਸੇ ਤਰ੍ਹਾਂ ਹੀ ਨਾ ਖਿਆਲ ਕਰਿਓ, ਜੇ ਇੱਕ ਦਾਤ ਇੱਕ ਸੁੱਖ ਲੈਣ ਤੁਸੀਂ ਤੁਰ ਪਏ, ਉਹ ਸੁੱਖ ਉਹ ਦਾਤ ਸ਼ਾਇਦ ਦੁਨੀਆ ਦੀ ਵੱਖਰੀ ਵੱਖਰੀ ਦੁਕਾਨਦਾਰੀ ਖੋਲ੍ਹਣ ਵਾਲੇ ਦੁਕਾਨਦਾਰਾਂ ਕੋਲੋਂ ਮਿਲੇ ਜਾਂ ਨਾ ਮਿਲੇ, ਪਰ ਖਿਆਲ ਕਰਿਓ ਇੱਕ ਬਚਨ ਮੇਰੇ ਸਤਿਗੁਰ ਦੀ ਬਾਣੀ ਦਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜਦੋਂ ਇਹ ਸ਼ਬਦ ਪੜ੍ਹੋਗੇ ਨਾ, ਇਸ ਵਿੱਚ ਇੱਕ ਸ਼ਬਦ ਹੈ, ਇੱਕ ਪੰਕਤੀ ਹੈ, ਸਾਹਿਬ ਜੀ ਫਰਮਾਉਂਦੇ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਕਹਿੰਦੇ ਇੱਕ ਦੇ ਚਰਨਾਂ ਵਿੱਚ ਜੁੜ ਜਾ, ਸਾਰੇ ਥੋਕ ਭਾਵ ਸਭ ਕੁਝ ਤੈਨੂੰ ਪ੍ਰਾਪਤ ਹੋ ਜਾਏਗਾ, ਕਿਸੇ ਗੱਲ ਦਾ ਕੋਈ ਘਾਟਾ ਇੱਕ ਨਹੀਂ, ਫਿਰ ਉੱਥੇ ਦੋ ਨਹੀਂ, ਫਿਰ ਸਾਧ ਸੰਗਤ ਜੋ ਮੰਗੋਗੇ ਇੱਛਾ ਪੂਰਕ ਸਰਬ ਸੁਖ ਦਾਤਾ। ਮੈਂ ਇੱਕ ਅਖੀਰਲੀ ਬੇਨਤੀ ਕਹਿ ਕੇ ਸਮਾਪਤੀ ਕਰਾਂ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੇ ਪੀਰੇ ਦੇ ਮਾਲਕ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਆਨੰਦ ਮਾਣ ਰਹੇ ਹਾਂ ਨਾ ਆਪਾਂ। ਪਾਤਸ਼ਾਹ ਜੀ ਭਾਈ ਕੀ ਡਰੋਲੀ ਮੋਗੇ ਵਿਖੇ ਆਉਂਦੇ ਹੁੰਦੇ ਸਨ ਸਾਧ ਸੰਗਤ, ਉੱਥੇ ਮਾਲਵੇ ਦੀ ਧਰਤੀ ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ। ਸਤਿਗੁਰੂ ਜੀ ਦੇ ਸਾਂਢੂ ਭਾਈ ਸਾਈਂ ਦਾਸ ਡਰੋਲੀ ਭਾਈ ਕੀ ਦੇ ਰਹਿਣ ਵਾਲੇ, ਇੱਥੇ ਹੀ ਉਸ ਨਗਰੀ ਵਿੱਚ ਮੋਗੇ ਪਾਸ ਬਾਬਾ ਗੁਰਦਿੱਤਾ ਜੀ ਦਾ ਵੀ ਪ੍ਰਕਾਸ਼ ਹੋਇਆ, ਉਹਨਾਂ ਦਾ ਜਨਮ ਹੋਇਆ ਉਸ ਨਗਰੀ ਵਿੱਚ। ਇਸ ਇਲਾਕੇ ਦੇ ਵਿੱਚ ਜਗਰਾਉਂ ਦੇ ਨੇੜੇ ਤੋਂ ਮੱਲੇ ਨਗਰ ਤੋਂ ਇੱਕ ਸਿੱਖ ਆਉਂਦਾ ਹੁੰਦਾ ਸੀ, ਜਿਹਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ, ਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਆਉਣ ਵਾਲਾ ਭਾਈ ਸਾਧੂ ਜੀ ਦਾ ਇਹ ਸਾਧ ਸੰਗਤ ਪਿਤਾ ਹੈ ਭਾਈ ਧਰਮਾ। ਇਹ ਭਾਈ ਧਰਮਾ ਬੜਾ ਗੁਰਸਿੱਖੀ ਨੇਮ ਪ੍ਰੇਮ ਵਿੱਚ ਜੁੜਿਆ ਹੋਇਆ ਸੀ। ਮੈਂ ਬੇਨਤੀ ਕਰ ਰਿਹਾ ਵੀ ਜਿਹਦੇ ਚਰਨਾਂ 'ਚ ਅਰਦਾਸ ਕਰੀਏ, ਵੇਖੋ ਮਿਲਦਾ ਕੀ ਕੁਛ ਹੈ। ਉਹ ਕਿਹੋ ਜਿਹਾ ਦਾਤਾ ਮਾਂ ਪਿਓ ਬਣ ਕੇ ਕਿਵੇਂ ਆਪਣੇ ਬੱਚਿਆਂ ਨੂੰ ਸਾਂਭਦਾ ਹੈ ਤੇ ਕਿਸ ਹੱਦ ਤੱਕ ਸਾਂਭਦਾ ਹੈ। ਸਾਧ ਸੰਗਤ ਆਪਾਂ ਸਾਰਾ ਕੁਝ ਵਿਚਾਰਿਆ, ਉਹ ਤਾਂ ਅੰਦਰ ਦੀ ਜਾਣਨ ਵਾਲਾ ਹੈ, ਕਹਿਣ ਦੀ ਵੀ ਲੋੜ ਨਹੀਂ ਪੈਂਦੀ। ਤੇ ਸਤਿਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭਾਈ ਧਰਮੇ ਨੇ ਆਵਿਆ ਕਰਨਾ, ਸੇਵਾ ਕਰਿਆ ਕਰਨੀ, ਬਾਣੀ ਪੜ੍ਹਨੀ, ਸਤ ਸੰਗਤ ਵਿੱਚ ਜੁੜਨਾ, ਗੁਰੂ ਦੀਆਂ ਅਸੀਸਾਂ ਲੈ ਕੇ ਆਪਣੇ ਘਰ ਵਾਪਸ ਮੁੜ ਜਾ ਕਰਨਾ।
ਕਈ ਸਾਲ ਜਦੋਂ ਵੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਭਾਈ ਕੀ ਡਰੋਲੀ ਆਉਣਾ ਤੇ ਸਾਧ ਸੰਗਤ ਇਹ ਸਿੱਖ ਆਪਣੇ ਪਰਿਵਾਰ ਦੇ ਨਾਲ ਉੱਥੇ ਪਹੁੰਚ ਜਾਇਆ ਕਰਦਾ ਸੀ ਸੇਵਾ ਕਰਨ ਵਾਸਤੇ। ਸਤਿਗੁਰੂ ਨਾਲ ਜਾਣ ਪਛਾਣ ਵੀ ਹੋ ਗਈ, ਸਾਹਿਬ ਮਹਾਰਾਜ ਪਾਤਸ਼ਾਹ ਜੀ ਨਾਮ ਕਰਕੇ ਵੀ ਜਾਣਨ ਲੱਗ ਗਏ। ਹੁਣ ਸਾਧ ਸੰਗਤ ਕੀ ਹੋਇਆ ਵੀ ਬੱਚੇ ਵੱਡੇ ਹੋਏ, ਪੁੱਤ ਵਿਆਹੁਣ ਜੋਗਾ ਹੋ ਗਿਆ। ਘਰ ਵਿੱਚ ਗਰੀਬੀ ਬੜੀ ਸੀ, ਫਿਕਰਾਂ ਪੈ ਗਈਆਂ। ਮਾਂ ਪਿਓ ਨੂੰ ਅਕਸਰ ਫਿਕਰ ਹੁੰਦੀ ਹੈ ਵੀ ਜਦੋਂ ਬੱਚੇ ਵਿਆਹੁਣ ਦੇ ਲਾਇਕ ਹੋ ਜਾਣ ਨਾ, ਯੋਗ ਹੋ ਜਾਣ, ਮਾਂ ਪਿਓ ਨੂੰ ਸਭ ਤੋਂ ਵੱਡੀ ਫਿਕਰ ਹੁੰਦੀ ਧੀ ਵਿਆਹੁਣੀ ਆ, ਪੁੱਤ ਵਿਆਹੁਣਾ। ਘਰ ਦੇ ਵਿੱਚ ਸਾਧ ਸੰਗਤ ਉਹ ਵੇਖੇਗਾ ਧਿਆਨ ਮਾਰ ਕੇ ਵੀ ਕੀ ਕੁਛ ਹੈ ਦੇਣ ਲਈ, ਕੀ ਕੁਛ ਹੈ ਅੱਗੇ ਰਿਸ਼ਤਾ ਬਣਾਉਣ ਵਾਲਿਆਂ ਦੀ ਮੰਗ ਜਿਹੜੀ ਪੂਰੀ ਕਰਨ ਵਾਸਤੇ, ਕਿਉਂਕਿ ਅੱਜ ਸਮਾਜ ਇਹੋ ਜਿਹਾ ਹੋ ਗਿਆ ਸਾਡਾ, ਇਹ ਘਾਟ ਹੈ ਸਾਡੀ ਸਮਾਜ ਦੀ। ਕਿਉਂਕਿ ਸਾਧ ਸੰਗਤ ਮਾਫ ਕਰਿਓ, ਜਿਹਦੀ ਪਹੁੰਚ ਹੈ, ਜਿਹਨੂੰ ਠੀਕ ਹੈ ਵੀ ਜਿਹਦੇ ਘਰ ਪੈਸਾ ਟਕਾ ਜ਼ਮੀਨ ਜਾਇਦਾਦ ਹੈ, ਉਹ ਤਾਂ ਵੀਹ ਲੱਖ ਤੀਹ ਲੱਖ ਲਾ ਕੇ ਵਿਆਹ ਕਰ ਦਿੰਦਾ ਹੈ। ਤੇ ਜਿਹੜਾ ਗਰੀਬ ਮਾਂ ਪਿਓ ਹੋਵੇਗਾ, ਸਾਧ ਸੰਗਤ ਜਿਹਨੂੰ ਬਾਣੀ ਵਿੱਚ ਇਹ ਵੀ ਕਿਹਾ ਦੁਬਲਾ, ਕਮਜ਼ੋਰ, ਘਾਟ ਹੋਵੇ ਮਾਇਆ ਦੀ, ਇਹੋ ਜਿਹੇ ਸੁੱਖ ਸਾਧਨ ਨਾ ਹੋਣ ਉਹਦੇ ਕੋਲ ਦੁਨਿਆਵੀ ਤੌਰ ਤੇ, ਉਹਨੂੰ ਕਦੀ ਪੁੱਛ ਕੇ ਵੇਖੋ ਉਸ ਮਾਂ ਨੂੰ, ਉਸ ਪਿਓ ਨੂੰ, ਉਹਦੇ ਦਿਲ ਤੇ ਕੀ ਬੀਤਦੀ ਹੈ ਜਦੋਂ ਉਹਨੇ ਧੀ ਵਿਆਹੁਣੀ ਹੋਵੇ। ਸਾਧ ਸੰਗਤ ਕਿਉਂਕਿ ਲੋਕਾਚਾਰੀ ਬਣ ਗਈ, ਦਿਖਾਵਾ ਐਡਾ ਵੱਡਾ ਹੋ ਗਿਆ ਸਾਡਾ। ਸਤਿਗੁਰ ਰਹਿਮਤ ਕਰਨ, ਅਸੀਂ ਇਹੋ ਜਿਹੀ ਸਾਧ ਸੰਗਤ ਭੱਜ ਦੌੜ ਦੇ ਵਿੱਚੋਂ ਨਿਕਲੀਏ, ਅਸੀਂ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਜੀਵੀਏ, ਸਾਦੇ ਵਿਆਹ ਹੋਣ, ਸਾਦੇ ਭੋਗ ਪਾਏ ਜਾਣ, ਕਿਉਂਕਿ ਭੋਗਾਂ ਵਾਲਾ ਵੀ ਸਿਸਟਮ ਸਾਡਾ ਅੱਜ ਕੱਲ੍ਹ ਖਰਾਬ ਹੋ ਗਿਆ। ਭੋਗਾਂ ਤੇ ਵੀ ਬਹੁਤ ਕੁਝ ਐਸਾ ਦਿਖਾਵਾ, ਭੋਗ ਪੈਣਾ ਹੋਵੇ ਗੁਰੂ ਘਰ ਦੇ ਵਿੱਚ ਟੇਬਲ ਕੁਰਸੀਆਂ ਲਾ ਕੇ ਵਿਆਹ ਨਾਲੋਂ ਕੋਈ ਘੱਟ ਨਹੀਂ ਗੁਜ਼ਾਰਦੇ ਲੋਕ। ਬੇਨਤੀ ਕਰੀਦੀ ਹੈ ਜਾ ਕੇ ਵੀ ਭਾਈ ਐਸਾ ਨਾ ਕਰਿਆ ਕਰੋ, ਪੰਗਤ ਦੀ ਮਰਿਆਦਾ, ਸੰਗਤ ਦੀ ਮਰਿਆਦਾ ਨੂੰ ਨਾ ਤੋੜੋ ਤੁਸੀਂ। ਜ਼ਰੂਰਤ ਹੈ ਇਸ ਗੱਲ ਦੀ ਅੱਜ ਇਹ ਹੋਕਾ ਦੇਣ ਦੀ, ਸਾਧ ਸੰਗਤ ਸਾਦੇ ਵਿਆਹ ਹੋਣ, ਸਾਦੇ ਭੋਗ ਪਾਏ ਜਾਣ। ਹੁਣ ਭਾਈ ਧਰਮੇ ਨੂੰ ਚਿੰਤਾ ਹੋ ਗਈ, ਪੁੱਤ ਵਿਆਹੁਣਾ, ਧੀ ਵੀ ਸੀ ਇੱਕ, ਧੀ ਵੀ ਵਿਆਹੁਣੀ। ਸਾਧ ਸੰਗਤ ਘਰ ਵਿੱਚ ਗਰੀਬੀ ਸੀ ਤੇ ਖਿਆਲ ਕਰਿਓ ਹੁਣ ਗਰੀਬ ਨੂੰ ਕਿਹੜਾ ਛੇਤੀ ਕੋਈ ਰਿਸ਼ਤਾ ਦਿੰਦਾ, ਕੋਈ ਚੰਗੇ ਘਰ ਵਿੱਚ ਬੱਚੇ ਥੋੜੀ ਨਾ ਵਿਆਹੇ ਜਾਂਦੇ ਆ ਫਿਰ। ਠੀਕ ਹੈ ਸਾਧ ਸੰਗਤ ਕੋਈ ਇਹੋ ਜਿਹਾ ਅੱਗੇ ਕੋਈ ਪਰਿਵਾਰ ਚੰਗਾ ਹੋਵੇ, ਕਬੂਲ ਕਰਨ ਵਾਲਾ ਹੋਵੇ, ਤੇ ਬੜੇ ਐਸੇ ਨੇ ਸਾਧ ਸੰਗਤ ਜਿਹੜੇ ਅੱਜ ਸਮਾਜ ਵਿੱਚੋਂ ਉਹ ਅੱਗੇ ਨਿੱਤਰ ਕੇ ਆਏ ਨੇ ਤੇ ਇਹੋ ਜਿਹੀਆਂ ਚੀਜ਼ਾਂ ਦਾ ਬਦਲਾਵ ਆਇਆ ਸਾਡੇ ਘਰਾਂ ਵਿੱਚ, ਸਮਾਜ ਵਿੱਚ ਚਾਹੀਦਾ ਵੀ। ਹੁਣ ਭਾਈ ਧਰਮੇ ਨੂੰ ਫਿਕਰ ਪੈ ਗਈ, ਸੋਚਣ ਲੱਗ ਪਿਆ, ਕਹਿੰਦਾ ਹੁਣ ਕੀ ਕਰਾਂ, ਪੁੱਤ ਵਿਆਹੁਣਾ ਹੈ, ਯੋਗ ਘਰ ਕੋਈ ਯੋਗ ਬੱਚਾ ਕੋਈ ਤਾਂ ਲੱਭੇਗਾ ਜੇ ਸਾਡੇ ਘਰ ਵੀ ਕੋਈ ਸਮਰੱਥਾ ਐਸੀ ਹੋਵੇਗੀ। ਬਾਣੀ ਦੇ ਬਚਨ ਨੇ, ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ, ਸਵਾਰਥ ਸਵਾਓ ਨਾ ਕੋ ਕਰੈ। ਅਸੀਂ ਕਈ ਵਾਰ ਕਿਸੇ ਦੀ ਮਦਦ ਕਰਦੇ ਹਾਂ ਵੀ ਸ਼ਾਇਦ ਉਹ ਵੀ ਸਾਡੀ ਮਦਦ ਕਰੇਗਾ ਆਉਣ ਵਾਲੇ ਸਮੇਂ ਵਿੱਚ, ਉਹਦੇ ਨਾਲ ਖੜ ਜਾਈਏ, ਉਹਦੀ ਮਦਦ ਤਾਂ ਕਰੀਏ।
ਪਰ ਸਾਹਿਬ ਕਹਿੰਦੇ ਵੀ ਮੰਨ ਲਓ ਹਾਲਾਤ ਐਸੇ ਬਣ ਗਏ, ਕੋਈ ਸਵਾਰਥ ਕਰਕੇ ਵੀ ਨਾਲ ਆ ਕੇ ਮਦਦਗਾਰ ਨਹੀਂ ਬਣ ਰਿਹਾ। ਸਵਾਰਥ ਸਵਾਓ ਨਾ ਕੋ ਕਰੈ ਨਹਿ ਕਿਛ ਹੋਵੈ ਕਾਜ, ਚਿਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਸਾਹਿਬ ਕਹਿੰਦੇ ਘਬਰਾ ਨਾ, ਕੋਈ ਗੱਲ ਨਹੀਂ, ਜੇ ਤੂੰ ਕਮਜ਼ੋਰ ਹੈ, ਗਰੀਬੀ ਹੈ ਤੇਰੇ ਘਰ ਅੰਦਰ, ਉਸ ਮਾਲਕ ਸੱਚੇ ਦੇ ਚਰਨਾਂ ਵਿੱਚ ਅਰਦਾਸ ਕਰ, ਕਿਉਂਕਿ ਜਿਸਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਪਾਤਸ਼ਾਹਾਂ ਦਾ ਪਾਤਸ਼ਾਹ ਬਣਾਉਣ ਦੀ ਇਹਦੇ ਵਿੱਚ ਸਮਰੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਵਿੱਚ, ਬਾਣੀ ਵਿੱਚ ਇਹ ਸਮਰੱਥਾ ਹੈ, ਗੁਰੂ ਅੰਦਰ ਇਹ ਕਿਰਪਾ ਹੈ। ਹੁਣ ਭਾਈ ਧਰਮਾ ਆਪਣੇ ਪੁੱਤ ਨੂੰ ਲੈ ਕੇ ਨਾ ਸਾਧ ਸੰਗਤ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਰਵਾਨਾ ਹੋਇਆ। ਕਹਿੰਦਾ ਵੀ ਅੱਜ ਅਰਦਾਸ ਕਰਕੇ ਬੇਨਤੀ ਕਰਕੇ ਆਵਾਂ, ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ, ਬਹੁਤ ਕੁਝ ਤੂੰ ਦਿੱਤਾ ਹੈ, ਬੜਾ ਸਬਰ ਸੰਤੋਖ ਵਿੱਚ ਜੀਵਨ ਗੁਜ਼ਰ ਗਿਆ, ਠੀਕ ਹੈ ਮੈਂ ਆਪਣਾ ਜੀਵਨ ਗੁਜ਼ਾਰ ਲਿਆ, ਪਰ ਹੁਣ ਬੱਚੇ ਵਿਆਹੁਣੇ, ਘਰ ਵਿੱਚ ਗਰੀਬੀ ਬੜੀ ਹੈ, ਹੁਣ ਸਾਡਾ ਤਾਂ ਚਲੋ ਗੁਜ਼ਾਰਾ ਹੋ ਗਿਆ, ਹੁਣ ਬੱਚੇ ਕਿਵੇਂ ਵਿਆਹੇ ਜਾਣ। ਅੱਜ ਮੰਗ ਲਈਏ ਸਤਿਗੁਰ ਦੇ ਚਰਨਾਂ ਵਿੱਚੋਂ ਜਾ ਕੇ ਵੀ ਸਤਿਗੁਰ ਕਿਰਪਾ ਕਰ ਦਿਓ, ਗਰੀਬੀ ਦੂਰ ਕਰ ਦਿਓ। ਇਹ ਸੋਚ ਸੋਚ ਕੇ ਨਾ ਭਾਈ ਧਰਮਾ ਆਪਣੇ ਨੌਜਵਾਨ ਪੁੱਤਰ ਭਾਈ ਸਾਧੂ ਨੂੰ ਲੈ ਕੇ ਸ੍ਰੀ ਦਰਬਾਰ ਸਾਹਿਬ ਚਲਾ ਗਿਆ। ਹੁਣ ਮੱਥਾ ਟੇਕਿਆ, ਨਮਸਕਾਰ ਕੀਤੀ। ਨਮਸਕਾਰ ਕਰਨ ਵਾਸਤੇ ਵੀ ਕੋਈ ਖਾਸ ਭੇਟਾ ਚੜਾਵਾ ਨਹੀਂ ਸੀ, ਜੋ ਸੀ ਤਿਲ ਫੁੱਲ ਅਰਪਣ ਕੀਤਾ, ਭੇਟ ਕੀਤਾ ਤੇ ਸਾਰਿਆਂ ਤੋਂ ਮਗਰ ਜਾ ਕੇ ਭਾਈ ਧਰਮਾ ਬਹਿ ਗਿਆ। ਹੁਣ ਉਡੀਕਣ ਲੱਗਾ ਵੀ ਦੀਵਾਨ ਸਮਾਪਤ ਹੋਣਗੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਸਿੰਘਾਸਣਾਂ ਤੋਂ ਉੱਠਣਗੇ, ਜਦੋਂ ਗੁਰੂ ਕੇ ਮਹਿਲ ਵੱਲ ਘਰ ਵੱਲ ਚਾਲੇ ਪਾਉਣਗੇ, ਇਧਰੋਂ ਲੰਘ ਕੇ ਜਾਣਗੇ ਸੰਗਤ ਵਿੱਚੋਂ, ਤੇ ਮੈਂ ਪਿੱਛੇ ਹੀ ਬਹਿ ਜਾਣਾ, ਮੌਕਾ ਵੇਖ ਕੇ ਗੁਰੂ ਅੱਗੇ ਅਰਦਾਸ ਕਰ ਦਿਆਂਗਾ। ਸਾਧ ਸੰਗਤ ਜਦੋਂ ਸਮਾਪਤੀ ਹੋਈ ਤੇ ਵੇਖੋ ਇਧਰ ਭਾਈ ਧਰਮਾ ਉਡੀਕਦਾ ਪਿਆ ਸਮਾਪਤੀ ਨੂੰ, ਗੁਰੂ ਮਹਾਰਾਜ ਜੀ ਦੇ ਆਉਣ ਦੀ ਉਡੀਕ ਵਿੱਚ ਵੀ ਮੈਂ ਬੇਨਤੀ ਕਰਨੀ ਗਰੀਬੀ ਦੂਰ ਹੋ ਜਾਏ। ਪਰ ਕਮਾਲ ਹੋ ਗਈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਠੇ ਆਪਣੇ ਆਸਣਾਂ ਤੋਂ, ਕਹਿਣ ਲੱਗੇ ਸੰਗਤ ਜੀ ਬੈਠੋ, ਇੱਕ ਵਿਚਾਰ ਕਰਨੀ ਆ, ਬਸ ਉਹ ਵਿਚਾਰ ਕਰ ਲੈਣ ਦਿਓ। ਵੇਖੋ ਜਦੋਂ ਗੁਰੂ ਉੱਠਦਾ, ਜਦੋਂ ਗੁਰੂ ਕਿਰਪਾ ਕਰਦਾ, ਮਾਂ ਪਿਓ ਸਮਝੋ ਗੁਰੂ ਨੂੰ, ਮਾਂ ਪਿਓ ਵੀ ਆਪਣੇ ਬੱਚੇ ਦੀ ਹਰ ਇੱਕ ਇੱਛਾ ਪੂਰੀ ਕਰਦੇ, ਬੱਚਾ ਜਿੱਦ ਕਰਦਾ ਹੈ। ਮਾਂ ਨੂੰ ਪਤਾ ਹੁੰਦਾ ਵੀ ਮੇਰੇ ਬੱਚੇ ਦੀ ਜਿੱਦ ਕੀ ਹੈ, ਇਹਦੀ ਮੰਗ ਕੀ ਹੈ। ਮਾਂ ਸਭ ਤੋਂ ਪਹਿਲਾਂ ਸਮਝਦੀ ਹੈ ਤੇ ਸਾਰੀ ਉਮਰ ਸੁੱਖਾਂ ਮੰਗਦੀ ਆਪਣੇ ਬੱਚਿਆਂ ਵਾਸਤੇ। ਗੁਰੂ ਵੀ ਮਾਂ ਵਰਗਾ, ਪਿਤਾ ਵਰਗਾ। ਸਾਧ ਸੰਗਤ ਸਤਿਗੁਰੂ ਜੀ ਉੱਠੇ, ਉੱਠ ਕੇ ਤੇ ਸਾਧ ਸੰਗਤ ਆਪ ਭਾਈ ਧਰਮੇ ਕੋਲ ਆ ਕੇ ਖੜ ਗਏ। ਸਾਰੀ ਸੰਗਤ ਦਾ ਧਿਆਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੱਲ। ਸਾਹਿਬ ਪਤਾ ਕੀ ਕਹਿਣ ਲੱਗੇ ਹੱਥ ਜੋੜ ਕੇ, ਅੱਜ ਵੇਖੋ ਗੁਰੂ ਹੱਥ ਜੋੜ ਰਿਹਾ।
ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੇਂ ਪਾਤਸ਼ਾਹ ਹੱਥ ਜੋੜ ਕੇ ਕਹਿਣ ਲੱਗੇ, ਭਾਈ ਧਰਮਿਆ, ਅਸੀਂ ਕੁਝ ਮੰਗਣਾ ਹੈ ਤੁਹਾਡੇ ਕੋਲ, ਕੁਝ ਮੰਗਣ ਵਾਸਤੇ ਆਏ ਆ ਤੇ ਤੂੰ ਦੇਂਗਾ? ਵੇਖੋ ਜਿਹੜਾ ਭਾਈ ਧਰਮਾ ਖੁਦ ਮੰਗਣ ਵਾਸਤੇ ਗਿਆ ਸੀ, ਉਹਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਪੁੱਛਦੇ, ਕਹਿੰਦੇ ਭਾਈ ਧਰਮਿਆ ਕੁਝ ਮੰਗਣ ਵਾਸਤੇ ਆਏ ਆ, ਅਸੀਂ ਕੁਝ ਮੰਗੀਏ ਤੇ ਸਾਨੂੰ ਨਾ ਤੇ ਨਹੀਂ ਨਾ ਕਰੇਗਾ? ਹੁਣ ਭਾਈ ਧਰਮਾ ਸੋਚਾਂ ਵਿੱਚ ਪੈ ਗਿਆ ਵੀ ਮੇਰੇ ਕੋਲ ਹੈ ਕੀ ਦੇਣ ਨੂੰ ਸਤਿਗੁਰੂ, ਗਰੀਬੀ ਹੈ ਘਰ ਵਿੱਚ, ਮੈਂ ਕੀ ਦੇ ਸਕਦਾ? ਤੇ ਗੁਰੂ ਹਰਗੋਬਿੰਦ ਸਾਹਿਬ ਫੇਰ ਕਹਿਣ ਲੱਗੇ, ਬਚਨ ਫਰਮਾਉਂਦੇ, ਭਾਈ ਧਰਮਿਆ ਵਾਅਦਾ ਕਰ, ਜੋ ਮੰਗਾਂਗੇ ਤੂੰ ਦੇਂਗਾ, ਮੁਕਰੇਂਗਾ ਤੇ ਨਹੀਂ? ਭਾਈ ਧਰਮੇ ਦੇ ਵੱਲ ਸਾਰੀ ਸੰਗਤ ਦਾ ਧਿਆਨ, ਸਾਰੀ ਸੰਗਤ ਉਧਰ ਤੱਕਣ ਲੱਗ ਗਈ। ਅੱਜ ਗੁਰੂ ਸਾਹਿਬ ਕੀ ਮੰਗਣ ਲੱਗੇ ਨੇ? ਗੁਰੂ ਤਾਂ ਦਿੰਦੇ ਨੇ ਦਾਤਾਂ, ਪਰ ਆਪ ਮੰਗਣ ਲੱਗੇ ਨੇ। ਭਾਈ ਧਰਮੇ ਦੇ ਹੱਥ ਜੁੜ ਗਏ, ਮਨ ਭਰ ਆਇਆ, ਅੱਖਾਂ 'ਚ ਨੀਰ ਵਹਿ ਤੁਰਿਆ ਵੀ ਸਤਿਗੁਰ ਸੱਚਿਆ ਮੈਂ ਕੀ ਦੇ ਸਕਦਾ, ਮੇਰੇ ਕੋਲ ਕੁਝ ਨਹੀਂ ਦੇਣ ਲਈ। ਸਾਹਿਬ ਕਹਿੰਦੇ ਇੱਕ ਚੀਜ਼ ਹੈ, ਤੁਹਾਡਾ ਪੁੱਤ ਭਾਈ ਸਾਧੂ, ਤੇਰਾ ਇਹ ਪੁੱਤਰ ਜਵਾਨ ਹੋ ਗਿਆ, ਅਸੀਂ ਤੇਰਾ ਪੁੱਤਰ ਮੰਗਦੇ ਹਾਂ ਆਪਣੀ ਧੀ ਬੀਬੀ ਵੀਰੋ ਵਾਸਤੇ, ਉਹਦੇ ਨਾਲ ਆਪਣੇ ਪੁੱਤਰ ਦਾ ਵਿਆਹ ਕਰੇਂਗਾ? ਵੇਖੋ ਸਾਧ ਸੰਗਤ, ਜਿਹੜਾ ਫਿਕਰਾਂ ਵਿੱਚ ਆਇਆ ਸੀ ਵੀ ਗਰੀਬੀ ਪੁੱਤ ਵਿਆਹੁਣਾ, ਧੀ ਵਿਆਹੁਣੀ ਹੈ, ਗੁਰੂ ਮਹਾਰਾਜ ਅੱਜ ਗਰੀਬੀ ਦੂਰ ਕਰ ਦਿਓ। ਉਸੇ ਭਾਈ ਧਰਮੇ ਕੋਲੋਂ ਆਪ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ, ਵੇਖੋ ਮੀਰੀ ਪੀਰੀ ਦੇ ਮਾਲਕ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਕਿੱਡੇ ਪਰਉਪਕਾਰੀ ਮੇਰੇ ਪਾਤਸ਼ਾਹ। ਦੇਖੋ ਰਿਸ਼ਤਾ ਕਿਹਦੇ ਨਾਲ ਜੋੜਿਆ? ਜਿਹਦੇ ਘਰ ਕੁਛ ਵੀ ਨਹੀਂ। ਉਹਦਾ ਪੁੱਤਰ ਲਾਇਕ ਸੀ, ਯੋਗ ਸੀ, ਆਉਂਦਾ ਸੀ ਆਪਣੇ ਪਿਓ ਨਾਲ ਸੇਵਾ ਕਰਨ ਵਾਸਤੇ ਗੁਰੂ ਦਰ ਤੇ। ਤੇ ਬੀਬੀ ਵੀਰੋ ਜੀ ਦਾ ਰਿਸ਼ਤਾ ਉਸ ਦਿਨ ਫਿਰ ਕੀਤਾ। ਬਾਬਾ ਬੁੱਢਾ ਸਾਹਿਬ ਨੂੰ ਆਖਿਆ, ਬਾਬਾ ਬੁੱਢਾ ਜੀ ਹੁਣੇ ਸ਼ਗਨ ਪਾਓ ਪੁੱਤ ਸਾਧੂ ਦੀ ਝੋਲੀ ਦੇ ਵਿੱਚ ਤੇ ਵਿਆਹ ਦੀ ਤਰੀਕ ਮੁਕੱਰਰ ਕਰ ਦਿਓ, ਸਾਡੀ ਧੀ ਵਿਆਹ ਕੇ ਭਾਈ ਧਰਮੇ ਦੇ ਘਰ ਜਾਵੇਗੀ, ਪੁੱਤ ਸਾਧੂ ਨਾਲ ਇਹਦਾ ਵਿਆਹ ਹੋਵੇਗਾ। ਵੇਖੋ ਇਹੋ ਜਿਹੀ ਗੁਰੂ ਦੀ ਕਿਰਪਾ ਹੁੰਦੀ ਹੈ, ਇਹ ਗੁਰੂ ਦੀਆਂ ਰਹਿਮਤਾਂ ਨੇ। ਸਾਧ ਸੰਗਤ ਬਣ ਕੇ ਆਓ ਤੇ ਸਹੀ ਗੁਰੂ ਦੇ, ਉਹਦੇ ਬਾਲ ਬਣ ਕੇ ਆਓ, ਉਹਦੇ ਸੇਵਕ, ਉਹਦੇ ਸਿੱਖ ਬਣ ਕੇ ਆਓ, ਆਪੇ ਗੁਰੂ ਤਰੁੱਠੇਗਾ, ਝੋਲੀਆਂ ਭਰ ਦੇਗਾ, ਬਖਸ਼ਿਸ਼ਾਂ ਨਾਲ ਨਵਾਜੇਗਾ, ਤੁਹਾਨੂੰ ਮੰਗਣ ਦੀ ਲੋੜ ਵੀ ਨਹੀਂ ਪੈਣੀ। ਗੁਰੂ ਰਹਿਮਤ ਕਰਨ। ਆਪ ਸਾਰੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਜੁੜ ਬੈਠੇ ਹੋ। ਬਹੁਤ ਪਿਆਰ ਸਤਿਕਾਰ ਨਾਲ ਬਾਬਾ ਜਸਵੀਰ ਸਿੰਘ ਜੀ ਜਿਨ੍ਹਾਂ ਨੇ ਉਪਰਾਲੇ ਕੀਤੇ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਓਟ ਲੈ ਕੇ ਇਹ ਯਤਨ ਉਪਰਾਲੇ ਹਰ ਸਾਲ ਹੁੰਦੇ ਨੇ। ਸਾਧ ਸੰਗਤ ਆਪਾਂ ਸੰਗਤਾਂ ਵੀ ਸਹਿਯੋਗੀ ਹੋ ਕੇ ਤਨ ਮਨ ਧਨ ਨਾਲ ਜੁੜ ਬੈਠ ਕੇ ਗੁਰੂ ਦੇ ਚਰਨਾਂ ਦੇ ਵਿੱਚ ਸੇਵਾ ਨਿਭਾ ਕੇ ਗੁਰੂ ਦੀਆਂ ਖੁਸ਼ੀਆਂ ਲੈ ਕੇ ਜਾਇਆ ਕਰੀਏ। ਇਸੇ ਤਰ੍ਹਾਂ ਆਪ ਜੁੜਦੇ ਰਹੋ, ਗੁਰੂ ਦੀਆਂ ਰਹਿਮਤਾਂ ਬਖਸ਼ਿਸ਼ ਨਾਲ ਝੋਲੀਆਂ।